Jalandhar West ਜ਼ਿਮਨੀ ਚੋਣ ਦੇ ਵਿੱਚ ਚੱਲ ਗਿਆ ਆਪ ਦਾ ਝਾੜੂ। ਮਹਿੰਦਰ ਭਗਤ ਨੇ 37,325 ਵੋਟਾਂ ਦੇ ਫਰਕ ਦੇ ਨਾਲ ਜਿੱਤੀ ਸੀਟ। BJP ਦੇ ਸ਼ੀਤਲ ਅੰਗੁਰਾਲ ਦੂਜੇ ਤੇ ਕਾਂਗਰਸ ਦੇ ਸੁਰਿੰਦਰ ਕੌਰ ਤੀਜੇ ਨੰਬਰ ਤੇ ਰਹੇ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਵਿੱਚ ਅਕਾਲੀ ਦਲ ਤੇ ਬਸਪਾ ਦੀ ਜ਼ਮਾਨਤ ਜ਼ਬਤ। ਅਕਾਲੀ ਦਲ ਦੇ ਸੁਰਜੀਤ ਕੌਰ ਨੂੰ ਮਿਲੀਆਂ ਮਹਿਜ਼ 1240 ਵੋਟਾਂ, ਬਸਪਾ ਦੇ ਖਾਤੇ ਦੇ ਵਿੱਚ ਸਿਰਫ 734 ਵੋਟਾਂ। ਜਲੰਧਰ 'ਚ ਆਪ ਦੀ ਜਿੱਤ ਤੇ ਬੋਲੇ ਸੀਐਮ ਮਾਨ, ਵੱਡੀ ਲੀਡ ਦੇ ਜ਼ਰੀਏ ਪੰਜਾਬ ਦੇ ਲੋਕਾਂ ਨੇ ਸਰਕਾਰ ਦੇ ਕੰਮਾਂ ਤੇ ਜਤਾਈ ਖੁਸ਼ੀ, ਕਿਹਾ ਵਾਅਦੇ ਮੁਤਾਬਿਕ ਜਲੰਧਰ ਵੈਸਟ ਨੂੰ ਬਣਾਵਾਂਗੇ ਬੈਸਟ। ਜ਼ਿਮਨੀ ਚੋਣ ਜਿੱਤਣ ਤੋਂ ਬਾਅਦ ਬੋਲੇ ਮਹਿੰਦਰ ਭਗਤ, ਜਲੰਧਰ ਦੀ ਜਨਤਾ ਨੇ ਮਾਨ ਸਰਕਾਰ ਦੇ ਕੰਮਾਂ ਤੇ ਲਗਾਈ ਮੋਹਰ, ਸ਼ਹਿਰ ਦਾ ਵਿਕਾਸ ਤੇ ਨਸ਼ੇ ਦਾ ਖਾਤਮਾ ਮੁੱਖ ਏਜੰਡਾ। ਜਲੰਧਰ ਜ਼ਿਮਨੀ ਚੋਣ ਜਿੱਤਣ ਤੇ ਆਪ ਨੇ ਜਲੰਧਰ ਤੋਂ ਲੈ ਕੇ ਚੰਡੀਗੜ੍ਹ ਤੱਕ ਮਨਾਇਆ ਸ਼ਾਨਦਾਰ ਜਸ਼ਨ। ਮਹਿੰਦਰ ਭਗਤ ਦੇ ਪਰਿਵਾਰ ਤੇ ਸਮਰਥਕਾਂ ਨੇ ਢੋਲ ਦੀ ਥਾਪ ਤੇ ਪਾਏ ਭੰਗੜੇ, ਲੱਡੂਆਂ ਦੇ ਨਾਲ ਕਰਾਇਆ ਮੂੰਹ ਮਿੱਠਾ। ਜ਼ਿਮਨੀ ਚੋਣ ਹਾਰਨ ਤੇ ਭਾਜਪਾ ਆਗੂ ਸੁਸ਼ੀਲ ਰਿੰਕੂ ਦਾ ਸਰਕਾਰ ਤੇ ਇਲਜ਼ਾਮ, ਕਿਹਾ ਵੋਟਾਂ ਦੀ ਕੀਤੀ ਗਈ ਖਰੀਦੋ ਫਰੋਖਤ, ਸਰਕਾਰੀ ਮਸ਼ੀਨਰੀ ਅਤੇ ਸਰਕਾਰੀ ਤੰਤਰ ਦੀ ਵੀ ਹੋਈ ਦੁਰਵਰਤੋਂ। ਹਿਮਾਚਲ 'ਚ ਕਾਂਗਰਸ ਨੇ 2-1 ਦੇ ਨਾਲ ਜਿੱਤੀ ਜ਼ਿਮਨੀ ਚੋਣ ਦੀ ਜੰਗ। ਪਹਿਲੀ ਵਾਰ ਕਾਂਗਰਸ ਦੇ ਖਾਤੇ ਦੇ ਵਿੱਚ ਆਈ ਹਿਮਾਚਲ ਦੀ ਡੇਰਾ ਵਿਧਾਨ ਸਭਾ ਸੀਟ। ਸੀਐਮ ਸੁੱਖੂ ਦੀ ਪਤਨੀ ਕਮਲੇਸ਼ ਠਾਕੁਰ ਨੇ ਦਰਜ ਕੀਤੀ ਜਿੱਤ। ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਸ਼ੰਭੂ ਬਾਰਡਰ ਖੋਲ੍ਹਣ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਦਿੱਤੀ ਚੁਣੌਤੀ, ਕਿਹਾ ਕਾਨੂੰਨ ਵਿਵਸਥਾ ਦੀ ਬਹਾਲੀ ਲਈ ਬੰਦ ਕੀਤਾ ਰਸਤਾ, ਸੁਪਰੀਮ ਕੋਰਟ ਤੋਂ ਜਲਦ ਸੁਣਵਾਈ ਦੀ ਕੀਤੀ ਜਾ ਸਕਦੀ ਹੈ ਮੰਗ। ਆਪ ਸਾਂਸਦ ਸੰਜੇ ਸਿੰਘ ਨੇ ਕੇਜਰੀਵਾਲ ਦੀ ਸਿਹਤ ਤੇ ਜਤਾਈ ਚਿੰਤਾ, ਕਿਹਾ ਜੇਲ੍ਹ ਦੇ ਵਿੱਚ ਬੰਦ ਕੇਜਰੀਵਾਲ ਦਾ ਵਜ਼ਨ 8.5 ਕਿਲੋ ਘਟਿਆ, ਗੰਭੀਰ ਬਿਮਾਰੀ ਦਾ ਇਹ ਸੰਕੇਤ। ਕੈਨੇਡਾ 'ਚ 23 ਸਾਲਾ ਪੰਜਾਬੀ ਕੁੜੀ ਦੀ ਹਾਰਟ ਅਟੈਕ ਦੇ ਨਾਲ ਮੌਤ। ਰਾਏਕੋਟ ਦੇ ਪਿੰਡ ਲੋਟਬੱਦੀ ਦੀ ਰਹਿਣ ਵਾਲੀ ਸੀ ਤਨਵੀਰ ਕੌਰ, ਕੰਮ ਨਾ ਮਿਲਣ ਦੇ ਕਰਕੇ ਸੀ ਪਰੇਸ਼ਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana, ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਜਲੰਧਰ ਦੇ ਭਗਤ ਦੀ, ਜਿਨ੍ਹਾਂ ਦੇ ਵੱਲੋਂ ਵੱਡੀ ਜਿੱਤ ਦਰਜ ਕੀਤੀ ਗਈ ਹੈ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਵਿੱਚ ਆਪ ਦੀ ਵੱਡੀ ਜਿੱਤ ਹੋਈ ਹੈ। 37,325 ਵੋਟਾਂ ਦੇ ਫਰਕ ਦੇ ਨਾਲ ਮਹਿੰਦਰ ਭਗਤ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ। ਮਹਿੰਦਰ ਭਗਤ ਨੂੰ 55,240 ਵੋਟਾਂ ਜੋ ਕਿ ਹਾਸਲ ਹੋਈਆਂ ਨੇ। BJP ਦੂਜੇ ਜਦ ਕਿ ਕਾਂਗਰਸ ਤੀਜੇ ਨੰਬਰ ਤੇ ਰਹੀ ਹੈ। BJP ਦੇ ਸ਼ੀਤਲ ਅੰਗੁਰਾਲ ਨੂੰ 17,921 ਵੋਟਾਂ ਹਾਸਲ ਹੋਈਆਂ ਨੇ। ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਸਿੱਧਾ ਰੁਖ ਕਰਦੇ ਹਾਂ।
ਸ਼੍ਰੀ ਰਾਜਕੁਮਾਰ ਚੱਬੇਵਾਲ ਸਾਹਿਬ, ਮੇਰੇ ਨਾਲ ਬੈਠੇ ਸ਼੍ਰੀ ਪਵਨ ਕੁਮਾਰ ਟੀਨੂ ਜੀ, ਐਕਸ-ਐਮਐਲਏ ਔਰ ਜਿਹੜੇ ਸਾਡੇ ਪਾਰਟੀ ਦੇ ਕੈਂਡੀਡੇਟ ਸੀਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਥੀਓ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਇਸ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਦੇ ਵਿੱਚ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਤੇ ਵਿਊ ਪੁਆਇੰਟ ਆਮ ਆਦਮੀ ਪਾਰਟੀ ਦਾ ਲੈਣ ਦੇ ਲਈ ਪਹੁੰਚੇ ਹੋ। ਮੈਂ ਸਮਝਦਾ ਕਿ ਮੇਰੇ ਕੋਲੇ ਸ਼ਬਦ ਨਹੀਂ ਹੈਗੇ, ਅਲਫਾਜ਼ ਨਹੀਂ ਹੈਗੇ ਕਿ ਕਿੰਨ੍ਹਾਂ ਸ਼ਬਦਾਂ ਦੇ ਨਾਲ ਅੱਜ ਜਲੰਧਰ ਵੈਸਟ ਦੇ ਇੱਕ ਇੱਕ ਵੋਟਰ ਦਾ, ਇੱਕ ਇੱਕ ਘਰ ਦਾ, ਜਿਨ੍ਹਾਂ ਨੇ ਇੱਕ ਲੈਂਡਸਲਾਈਡ ਵਿਕਟਰੀ, ਇੱਕ ਬੇਤਹਾਸ਼ਾ, ਇੱਕ ਬਹੁਤ ਹੀ ਵੱਡਾ ਮੈਂਡੇਟ ਸ਼੍ਰੀ ਮਹਿੰਦਰ ਭਗਤ ਜੀ ਨੂੰ ਔਰ ਆਮ ਆਦਮੀ ਪਾਰਟੀ ਨੂੰ ਬਖਸ਼ਿਆ। ਔਰ ਮੈਂ ਇਸ ਦਾ ਸਾਰਾ ਸਿਹਰਾ ਜਿਹੜਾ ਉਹ ਜਿੱਥੇ ਸਾਡੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਵਿਜ਼ਨ ਔਰ ਉਹਨਾਂ ਦੀਆਂ ਪਾਲਿਸੀਆਂ ਨੂੰ, ਸ਼੍ਰੀ ਭਗਵੰਤ ਮਾਨ ਜੀ ਜਿਨ੍ਹਾਂ ਨੇ ਦਿਨ ਰਾਤ ਆਪਣੇ ਪਰਿਵਾਰ ਸਮੇਤ ਇੱਥੇ ਡੇਰੇ ਲਾਏ ਔਰ ਮਿਹਨਤ ਕੀਤੀ, ਔਰ ਸ਼੍ਰੀ ਸੰਦੀਪ ਪਾਠਕ ਜੀ ਸਾਡੇ ਆਰਗੇਨਾਈਜੇਸ਼ਨ ਦੇ ਜਨਰਲ ਸੈਕਟਰੀ ਔਰ ਮੈਂਬਰ ਪਾਰਲੀਮੈਂਟ ਸੰਜੇ ਸਿੰਘ ਜੀ, ਸਮੁੱਚੀ ਲੀਡਰਸ਼ਿਪ, ਸਾਡੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਔਰ ਸਭ ਤੋਂ important, last but not the least, ਜਿਹੜੇ ਸਾਡੇ ਸਮੁੱਚੇ punjab ਦੇ ਵਿੱਚੋਂ, jalandhar ਦੇ ਵਿੱਚੋਂ ਸਾਡੇ ਕੱਲੇ ਕੱਲੇ ਪਾਰਟੀ ਵਰਕਰ ਨੇ, ਵੋਲੰਟੀਅਰ ਨੇ ਨਿਸ਼ਕਾਮ ਸੇਵਾ ਕੀਤੀ ਔਰ ਜਲੰਧਰ ਵੈਸਟ ਦੇ ਸਾਰੇ ਵਰਕਰਸ ਨੇ, ਸਾਰੇ ਵੋਟਰਸ ਨੇ, ਸਮੁੱਚੇ jalandhar ਨੇ ਜੋ ਮਿਹਨਤ ਕੀਤੀ, ਉਹਦਾ ਅੱਜ ਸਿਲਾ ਜਿਹੜਾ ਉਹਦਾ ਅੱਜ ਇੱਕ ਰਿਕਾਰਡ ਤੋੜ ਫਤਵੇ ਦੇ ਰੂਪ ਦੇ ਵਿੱਚ ਜੋ ਜਿੱਤ ਅੱਜ ਦਰਜ ਕੀਤੀ ਹੈ ਆਮ ਆਦਮੀ ਪਾਰਟੀ ਨੇ, ਮਹਿੰਦਰ ਭਗਤ ਜੀ ਨੇ। ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿੰਨ੍ਹਾਂ ਲਫ਼ਜ਼ਾਂ ਦੇ ਨਾਲ ਸਾਰਿਆਂ ਦਾ ਮੈਂ ਧੰਨਵਾਦ ਕਰਾਂ ਔਰ ਮੁਬਾਰਕਬਾਦ ਕਿ ਜਿਨ੍ਹਾਂ ਨੇ ਇੱਕ ਇਹੋ ਜਿਹੀ ਜਿੱਤ ਦਰਜ ਕੀਤੀ ਹੈ ਜਿਹੜੀ ਕਿ ਸ਼ਾਇਦ ਕਦੇ jalandhar ਦੇ ਇਤਿਹਾਸ ਦੇ ਵਿੱਚ ਨਹੀਂ ਹੋਣੀ ਹੈਗੀ। ਇਹਦੇ ਨਾਲ ਹੀ ਜਿੱਥੇ ਜਿੱਤ ਦਰਜ ਹੋਈ ਹੈ, ਮੈਂ ਸਮਝਦਾ ਕਿ ਇੱਕ ਨਵਾਂ ਇਤਿਹਾਸ, ਨਵਾਂ ਅਧਿਆਇ ਹੈ ਜਿਹੜਾ ਉਹ ਜਲੰਧਰ ਵੈਸਟ ਦਾ ਔਰ ਸਮੁੱਚੇ jalandhar ਦੀ ਡਿਵੈਲਪਮੈਂਟ ਦਾ, ਸ਼ਰਾਫਤ ਵਾਲੀ ਰਾਜਨੀਤੀ ਦਾ ਔਰ ਚੰਗੇ ਕੰਜੀਨੀਅਲ ਐਟਮੋਸਫੀਅਰ ਦਾ ਜਿਹੜਾ ਨਵਾਂ ਇੱਕ ਚੈਪਟਰ ਹੈ ਉਹ ਅੱਜ ਜੁੜਨ ਜਾ ਰਿਹਾ ਹੈ। ਮਹਿੰਦਰ ਭਗਤ ਜੀ ਸਾਡੇ ਨਾਲ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਵੀ ਪਹੁੰਚੇ ਨੇ, ਕੈਬਨਿਟ ਮੰਤਰੀ ਸਾਹਿਬ, ਇਹਨਾਂ ਦਾ ਸਵਾਗਤ ਕਰਦੇ ਹਾਂ। ਸੋ ਸਾਥੀਓ, ਜਿੱਥੇ ਇੱਕ ਨਵਾਂ ਅਧਿਆਇ ਅੱਜ ਜੁੜਨ ਜਾ ਰਿਹਾ ਹੈ jalandhar ਦੇ ਫਿਊਚਰ ਦੇ ਵਿੱਚ, ਉੱਥੇ ਹੀ ਆਮ ਆਦਮੀ ਦੀ ਸਰਕਾਰ ਵਿੱਚ ਕਮਿਟਮੈਂਟਾਂ ਹੋਈਆਂ, ਇਹਨਾਂ ਚੋਣਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸਾਹਮਣੇ ਆਈਆਂ, ਉਹਨਾਂ ਨੂੰ ਵੀ ਪੂਰਾ ਕਰਨ ਦੇ ਲਈ 100% ਕਮਿਟਡ ਹੈ। ਇਹਨਾਂ ਚੋਣਾਂ ਨੇ, ਇਹ ਚੋਣਾਂ ਨੂੰ ਕੋਈ ਆਮ ਚੋਣਾਂ ਨਾ ਆਪਾਂ ਸਮਝੀਏ, ਇਹਨਾਂ ਚੋਣਾਂ ਨੇ ਇੱਕ ਬਹੁਤ ਵੱਡਾ ਮੈਸੇਜ ਸਾਰੀ ਦੀ ਸਾਰੀ ਪੋਲੀਟੀਕਲ ਕਲਾਸ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਸਾਰੇ ਲੀਡਰਾਂ ਨੂੰ ਦਿੱਤਾ ਹੈ। ਸਭ ਤੋਂ ਵੱਡਾ ਮੈਸੇਜ ਕਿ ਉਹ ਲੋਕ ਜਿਹੜੇ ਕਿ ਮਹੀਨਾ ਪਹਿਲਾਂ ਮਹੀਨਾ ਪਹਿਲਾਂ ਪਾਰਲੀਮੈਂਟ ਦੇ ਵਿੱਚ ਇੱਥੋਂ ਜਿੱਤ ਕੇ ਗਏ ਤੇ ਜਿਨ੍ਹਾਂ ਨੇ ਜਲੰਧਰ ਵੈਸਟ ਨੂੰ ਫੋਰ ਗ੍ਰਾਂਟਡ ਲੈ ਲਿਆ ਕਿ ਇਹ ਤਾਂ ਸਾਡੀ ਜੇਬ ਦੇ ਵਿੱਚ ਹੀ ਹੈ ਜਲੰਧਰ ਵੈਸਟ ਦਾ ਇਲੈਕਟੋਰੇਟ, ਜਲੰਧਰ ਵੈਸਟ ਦਾ ਵੋਟਰ, ਤੇ ਉਹਨਾਂ ਨੂੰ, ਉਸ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਅੱਜ ਕਿਸ ਤਰੀਕੇ ਦੇ ਨਾਲ ਮੂੰਹ ਦੀ ਖਾਣੀ ਪਈ। ਔਰ ਮੈਂ ਸਜਦਾ ਕਰਦਾ ਜਲੰਧਰ ਵੈਸਟ ਦੇ ਲੋਕਾਂ ਨੂੰ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਔਰ ਭਗਤ ਸਾਹਿਬ ਨੂੰ 30,000 ਦੀ ਜੋ ਆਮ ਆਦਮੀ ਪਾਰਟੀ ਦੀ ਪਹਿਲਾਂ ਹਾਰ ਹੋਈ ਸੀਗੀ, 30,000 ਦੀ ਹਾਰ ਤੋਂ 37,500 ਦੀ ਜਿੱਤ ਤੱਕ ਲੈ ਕੇ ਜਾਣ ਦਾ ਜੋ ਸਿਹਰਾ ਹੈ, ਉਹ ਜਲੰਧਰ ਵੈਸਟ ਦੇ ਲੋਕਾਂ ਨੂੰ, ਸਾਰੇ ਵਰਕਰਾਂ, ਵਲੰਟੀਅਰਾਂ ਨੂੰ ਜਾਂਦਾ, ਸਾਰਿਆਂ ਦੀ ਮਿਹਨਤ ਨੂੰ ਜਾਂਦਾ। ਸੋ ਇੱਕ ਤਾਂ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਲੋਕ ਕਿਸੇ ਪਾਰਟੀ ਦੀ, ਕਿਸੇ ਲੀਡਰ ਦੀ ਜੱਦੀ ਜਾਗੀਰ ਨਹੀਂ ਹੁੰਦੇ ਹੈਗੇ ਕਿ ਜਿਨ੍ਹਾਂ ਨੇ 40 ਦਿਨਾਂ ਦੇ ਵਕਫੇ ਦੇ ਦੌਰਾਨ ਹੀ ਇੱਕ ਲੈਂਡਸਲਾਈਡ ਜਿੱਤ ਆਮ ਆਦਮੀ ਪਾਰਟੀ ਨੂੰ ਦਰਜ ਕਰਾਤੀ ਤੇ ਇੱਕ ਬਹੁਤ ਹੀ ਸ਼ਰਮਨਾਕ ਹਾਰ, ਜਿਹਦੇ ਵਿੱਚੋਂ ਆਪਦੀਆਂ ਜ਼ਮਾਨਤਾਂ ਜ਼ਬਤ ਹੋਣ ਤੋਂ ਬਚਾਉਣ ਦੀ ਲੜਾਈ ਵੀ ਕਰਦੇ ਨਜ਼ਰ ਆਏ ਅੱਜ ਦੂਜੇ ਔਰ ਤੀਜੇ ਸਥਾਨ ਦੇ ਉੱਪਰ। ਸੋ ਇਹ ਇੱਕ ਬੜਾ ਕਲੀਅਰ ਕੱਟ ਹੈ ਜਿਹੜਾ ਇਹਨਾਂ ਪਾਰਟੀ ਨੂੰ ਸਮਝ ਲੈਣਾ ਚਾਹੀਦਾ। ਦੂਜਾ, ਜੋ ਬੀਜੇਪੀ ਦੀ ਜੇ ਆਪਾਂ ਗੱਲ ਕਰੀਏ, ਮੈਂ ਸਮਝਦਾ ਕਿ ਬਹੁਤ ਵੱਡਾ ਸੁਨੇਹਾ ਹੈ ਜਿਹੜਾ ਉਹ ਬੀਜੇਪੀ ਨੂੰ ਵੀ ਮਿਲ ਜਾਣਾ ਚਾਹੀਦਾ ਹੈ। ਔਰ ਜਿਹੜੇ ਬੀਜੇਪੀ ਦੇ ਉਮੀਦਵਾਰ ਸੀਗੇ, ਸਾਡੇ ਵੱਲੋਂ ਪਹਿਲਾਂ ਐਮਐਲਏ ਰਹੇ ਸ਼ੀਤਲ ਅੰਗੁਰਾਲ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਬੀਜੇਪੀ ਨੂੰ ਵੀ ਕਹਿਣਾ ਚਾਹੂੰਗਾ ਕਿ ਇਸ ਫਤਵੇ ਨੇ, ਇਸ ਲੈਂਡਸਲਾਈਡ ਵਿਕਟਰੀ ਨੇ ਇੱਕ ਗੱਲ ਸਾਬਤ ਕਰ ਦਿੱਤੀ ਹੈ ਕਿ ਜਲੰਧਰ ਵੈਸਟ ਜੋ ਹੈ ਹਲਕਾ, ਉਹ ਪਹਿਲਾਂ ਵੀ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ, ਕੇਜਰੀਵਾਲ ਸਾਹਿਬ, ਮਾਨ ਸਾਹਿਬ ਉਹਨਾਂ ਦੀ ਸੋਚ ਦੇ ਨਾਲ ਖੜਾ ਸੀਗਾ, ਕਿਸੇ ਵਿਅਕਤੀ ਵਿਸ਼ੇਸ਼ ਦੇ ਨਾਲ ਨਹੀਂ ਸੀਗਾ। ਤੇ ਅੱਜ ਵੀ ਜਲੰਧਰ ਵੈਸਟ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਦੀ ਸੋਚ, ਇਮਾਨਦਾਰੀ ਵਾਲੀ ਸੋਚ, ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ, ਜੋ ਘਰ ਘਰ ਰੋਜ਼ਗਾਰ ਦਿੱਤੇ, ਜੋ ਕਰਪਸ਼ਨ ਦੇ ਉੱਪਰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ, ਜੋ ਸਕੂਲ ਔਰ ਹੈਲਥ ਔਰ ਐਜੂਕੇਸ਼ਨ ਦਾ ਮਾਡਲ punjab ਦੇ ਵਿੱਚ ਵਿਕਸਿਤ ਕੀਤਾ ਜਾ ਰਿਹਾ ਹੈ, ਇਹ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ। ਔਰ ਉਹ ਲੋਕ ਜਿਹੜੇ ਜਲੰਧਰ ਵੈਸਟ ਨੂੰ ਆਪਦੀ ਜੇਬ ਦਾ ਹਿੱਸਾ ਸਮਝਦੇ ਸੀਗੇ, ਉਹਨਾਂ ਨੂੰ ਅੱਜ ਮੂੰਹ ਦੀ ਖਾਣੀ ਪਈ ਹੈ। ਔਰ ਬੀਜੇਪੀ ਨੂੰ ਵੀ, ਮੈਂ ਤਾਂ ਬਲਕਿ ਬੀਜੇਪੀ ਦਾ ਧੰਨਵਾਦ ਵੀ ਕਰੂੰਗਾ ਤੇ ਕਿ ਉਹਨਾਂ ਨੇ ਇਹ ਜੋ ਪੋਚਿੰਗ ਸੀਗੀ ਸ਼ੀਤਲ ਅੰਗੁਰਾਲ ਦੀ ਕੀਤੀ ਤੇ ਅੱਜ ਉਸੇ ਦੀ ਵਜ੍ਹਾ ਕਰਕੇ ਜਲੰਧਰ ਦੇ ਵਿੱਚੋਂ ਜੋ ਇੱਕ ਕਰਪਸ਼ਨਾਂ ਦਾ, ਦੜੇ ਸੱਟੇ ਦਾ ਜੋ ਇੱਕ ਮਾੜਾ ਮਾਹੌਲ ਖਤਮ ਕੀਤਾ ਗਿਆ ਔਰ ਇੱਕ ਚੰਗਾ ਮਾਹੌਲ ਸ਼੍ਰੀ ਮਹਿੰਦਰ ਭਗਤ ਜੀ ਦੀ ਜਿੱਤ ਦੇ ਨਾਲ ਸ਼ਰਾਫਤ ਦਾ ਮਾਹੌਲ ਹੈ ਜਿਹੜਾ ਉਹ ਜਲੰਧਰ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਔਰ ਨਾਲ ਹੀ ਮੇਰੀ ਆਦਤ ਤਾਂ ਨਹੀਂ ਹੈ ਕਿ ਕਿਸੇ ਨੂੰ ਬਿਨਾਂ ਮੰਗੇ ਕੋਈ ਸਲਾਹ ਦਈਏ, ਪਰ ਬੀਜੇਪੀ ਵਾਲਿਆਂ ਨੂੰ ਮੈਂ ਇੱਕ ਸਲਾਹ ਜ਼ਰੂਰ ਦੇਣੀ ਚਾਹੂੰਗਾ ਕਿ ਉਹਨਾਂ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਕਿ ਉਹ ਜਿੰਨੀ ਮਰਜ਼ੀ ਪੋਚਿੰਗਾਂ ਕਰ ਲੈਣ, ਜਿੰਨੇ ਮਰਜ਼ੀ ਸਾਡੇ ਐਮਐਲਏਜ਼ ਨੂੰ ਭਰਮਾ ਲੈਣ, ਜਿੰਨੇ ਮਰਜ਼ੀ ਨੂੰ ਪੱਟਣ ਦੀ ਕੋਸ਼ਿਸ਼ ਕਰ ਲੈਣ, ਜਿਹੜਾ 22 ਦੇ ਵਿੱਚ ਉਹਨਾਂ ਦੇ ਹਾਲਾਤ ਹੋਏ, ਸਿਰਫ 2 ਐਮਐਲਏ ਜਿੱਤੇ, ਤੇ ਫਿਰ ਇਹਨਾਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ 0 ਆਊਟ ਆਫ 13 ਰਿਹਾ। ਕਿਉਂ ਬਾਰ-ਬਾਰ ਉਹ ਇਹੋ ਜਿਹੀਆਂ ਪੋਚਿੰਗਾਂ ਕਰਕੇ, ਐਮਐਲਏ ਪੱਟਣ ਦੀਆਂ ਕੋਸ਼ਿਸ਼ਾਂ ਕਰਕੇ, ਜੋ ਪਿਛਲੇ ਸਮੇਂ ਦੇ ਵਿੱਚ ਗੱਲਾਂ ਚੱਲਦੀਆਂ ਰਹੀਆਂ, ਉਹਨਾਂ ਬਾਈ ਇਲੈਕਸ਼ਨ ਹੁੰਦੀ ਹੈ ਤੇ ਹਰ ਹਰ ਬਾਈ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਬਹੁਤ ਵੱਡਾ, ਇੱਕ ਡਿਸਾਈਸਿਵ, ਇੱਕ ਤਰਫਾ ਮੈਂਡੇਟ ਜਲੰਧਰ ਵੈਸਟ ਦੇ ਲੋਕਾਂ ਨੇ ਅੱਜ ਆਮ ਆਦਮੀ ਪਾਰਟੀ ਦੇ ਔਰ ਭਗਤ ਜੀ ਦੇ ਫੇਵਰ ਦੇ ਵਿੱਚ ਦਿੱਤਾ, ਜਿਹਦੇ ਨਾਲ ਬਾਕੀ ਸਾਰੀਆਂ ਪਾਰਟੀਆਂ ਨੂੰ ਮੂੰਹ ਦੀ ਖਾਣੀ ਪਈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਦੀਆਂ ਪਾਲਿਸੀਜ਼ ਨੂੰ ਦੇਖਦੇ ਹੋਏ, ਭਗਵੰਤ ਮਾਨ ਜੀ ਦੀ ਸਰਕਾਰ ਦੀ ਯੋਗ ਰਹਿਨੁਮਾਈ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ, ਆਉਣ ਵਾਲੀਆਂ ਜਿਹੜੀਆਂ ਚਾਰ ਬਾਈ ਇਲੈਕਸ਼ਨਸ ਨੇ ਔਰ ਉਸ ਤੋਂ ਬਾਅਦ ਫਿਰ ਜਿਹੜੀਆਂ ਲੋਕਲ ਗਵਰਨਮੈਂਟ ਦੀ ਇਲੈਕਸ਼ਨ ਆਉਣੀਆਂ ਨੇ, ਕਾਰਪੋਰੇਸ਼ਨ ਔਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ ਇਲੈਕਸ਼ਨ ਹੋਣੇ, ਉਹਨਾਂ ਦੇ ਵਿੱਚ ਵੀ ਲੈਂਡਸਲਾਈਡ ਜਿੱਤ ਹੈ ਜਿਹੜੀ, ਇੱਕ ਤਰਫਾ ਜਿੱਤ ਹੈ ਜਿਹੜੀ, ਉਹ ਆਮ ਆਦਮੀ ਪਾਰਟੀ ਦਰਜ ਕਰਨ ਜਾ ਰਹੀ ਹੈ, ਕਿਉਂਕਿ pro people, pro public policies ਨੇ ਤੇ ਜਿਹਦਾ ਇੱਕ ਅੱਜ ਬਹੁਤ ਵੱਡੇ ਪੱਧਰ ਦੇ ਉੱਪਰ ਮੋਹਰ ਹੈ ਜਿਹੜੀ ਜਲੰਧਰ ਵੈਸਟ ਦੇ ਲੋਕਾਂ ਨੇ ਉਹ ਲਾ ਦਿੱਤੀ ਹੈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸ਼੍ਰੀ ਮਹਿੰਦਰ ਭਗਤ ਜੀ ਨੂੰ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਸਭ ਤੋਂ ਪਹਿਲੇ ਮੈਂ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਇੱਥੇ ਜੋ ਅੱਜ ਰਿਜ਼ਲਟ ਆਇਆ ਹੈ ਬਾਈ ਇਲੈਕਸ਼ਨ ਦਾ ਜਲੰਧਰ ਵੈਸਟ ਦਾ, ਤੁਸੀਂ ਸਾਰਿਆਂ ਨੇ ਦੇਖਿਆ ਹੈ ਕਿ ਇਹ ਜੋ ਰਿਜ਼ਲਟ ਆਇਆ ਹੈ, ਇਹ ਵਨ ਸਾਈਡਡ ਰਿਜ਼ਲਟ ਆਇਆ ਹੈ ਔਰ ਮੇਰੇ ਮੁਤਾਬਕ ਜਲੰਧਰ ਵੈਸਟ ਔਰ ਜੋ ਪਹਿਲੇ ਸਾਊਥ ਹੁੰਦਾ ਸੀ, ਇਹ ਸਭ ਤੋਂ ਜ਼ਿਆਦਾ ਲੀਡ ਦੇ ਨਾਲ ਇਸ ਵਾਰ ਸੀਟ ਜਿੱਤੀ ਗਈ ਹੈ। ਔਰ ਅੱਜ ਦੇ ਇਸ ਜਿੱਤ ਨੂੰ ਨਾਲ ਸ਼ਾਮਲ ਹੋਣ ਵਾਸਤੇ ਸਾਡੇ ਬਹੁਤ ਸਤਿਕਾਰਯੋਗ ਕੈਬਨਿਟ ਮੰਤਰੀ ਮੇਰੇ ਵੀਰ ਅਮਨ ਅਰੋੜਾ ਜੀ, ਉਹਦੇ ਨਾਲ ਸਾਡੇ ਹੁਸ਼ਿਆਰਪੁਰ ਤੋਂ ਮੰਤਰੀ, ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ ਔਰ ਹੁਸ਼ਿਆਰਪੁਰ ਤੋਂ ਮੈਂਬਰ ਲੋਕ ਸਭਾ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਛੋਟੇ ਪਵਨ ਕੁਮਾਰ ਟੀਨੂ ਜੀ, ਜਿਨ੍ਹਾਂ ਨੇ ਹੁਣੇ ਲੋਕ ਸਭਾ ਇਲੈਕਸ਼ਨ ਲੜਿਆ ਹੈ। ਅਸੀਂ ਸਾਰੀ ਪਾਰਟੀ ਨੇ ਜੋ ਪਿਛਲੇ 3 ਹਫ਼ਤਿਆਂ ਦੇ ਵਿੱਚ ਦਿਨ ਰਾਤ ਮਿਹਨਤ ਕਰਕੇ, ਕਿਉਂਕਿ ਸਾਨੂੰ ਪੂਰਾ ਵਿਸ਼ਵਾਸ ਸੀ ਕਿ ਸਾਡੇ ਪੰਜਾਬ ਦੇ ਬਹੁਤ ਹੀ ਹਰਮਨ ਪਿਆਰੇ ਔਰ ਲੋਕਾਂ ਦੇ ਚਹੇਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜੋ ਪਿੱਛੇ 2.5 ਸਾਲ ਕੰਮ ਕੀਤੇ ਹਨ, ਲੋਕਾਂ ਨੇ ਉਸ ਤੋਂ ਪ੍ਰਭਾਵਿਤ ਹੋ ਕੇ, ਖੁਸ਼ੀ ਹੋ ਕੇ ਅੱਜ ਜੋ ਇਤਨਾ ਵੱਡਾ ਮੈਂਡੇਟ ਮਿਲਿਆ ਹੈ, ਕੇਵਲ ਤਾਂ ਕੇਵਲ ਉਹਨਾਂ ਦੀ ਬਦੌਲਤ, ਉਹਨਾਂ ਦੇ ਅੱਛੇ ਕੀਤੇ ਕੰਮ ਔਰ ਆਉਣ ਵਾਲੇ ਸਮੇਂ 'ਚ ਉਹਨਾਂ ਨੀਤੀਆਂ ਬਣਾਈਆਂ ਨੇ ਲੋਕਾਂ ਵਾਸਤੇ, ਉਹਨਾਂ ਨੂੰ ਵੇਖਦੇ ਹੋਏ ਸਾਰਾ ਰਿਜ਼ਲਟ ਆਇਆ ਹੈ। ਮੇਰੇ ਤੋਂ ਪਹਿਲੇ ਅਰੋੜਾ ਜੀ ਨੇ ਬਹੁਤ ਹੀ ਵਿਸਤਾਰ ਦੇ ਨਾਲ ਕੋਈ ਐਸਾ ਪਹਿਲੂ ਨਹੀਂ ਛੱਡਿਆ ਸਰਕਾਰ ਪ੍ਰਤੀ ਔਰ ਇਸ ਇਲਾਕੇ ਪ੍ਰਤੀ। ਤੋਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਇਕੱਠੇ ਹੋ ਕੇ ਸਾਰੇ ਰਲ ਮਿਲ ਕੇ ਜਲੰਧਰ ਵੈਸਟ, ਜੋ ਸਾਰੇ ਸ਼ਹਿਰ 'ਚ ਬਦਨਾਮ ਏਰੀਆ ਜਾਣਿਆ ਜਾਂਦਾ ਹੈ, ਅਸੀਂ ਨਵੀਂ ਸ਼ੁਰੂਆਤ ਕਰਦੇ ਹੋਏ ਇਸ ਨੂੰ ਅੱਛਾ ਔਰ ਇੱਕ ਸੇਫ ਜ਼ੋਨ ਔਰ ਲੋਕਾਂ ਦਾ ਜੋ ਭਾਈਚਾਰਾ ਹੈ ਉਹ ਇੱਕ ਨਵਾਂ ਐਟਮੋਸਫੇਅਰ ਦਈਏ, ਤਾਂ ਕਿ ਸਾਰੇ ਹੀ ਆਪਸ ਦੇ ਵਿੱਚ ਰਲ ਮਿਲ ਕੇ ਰਹੀਏ ਔਰ ਇੱਥੇ ਕੋਈ ਬੁਰਾਈ ਨਾਂ ਦੀ ਚੀਜ਼ ਨਾ ਰਹਿਣ ਦਈਏ, ਚਾਹੇ ਉਹ ਨਸ਼ਾ ਹੈ, ਚਾਹੇ ਤਸਕਰੀ ਹੈ, ਚਾਹੇ ਕੋਈ ਲਾਟਰੀ ਦੜਾ ਸੱਟਾ ਹੈ, ਉਹਨੂੰ ਖਤਮ ਕਰਾਂਗੇ ਔਰ ਲੋਕਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ। ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਵਿਜ਼ਨ ਹੈ, ਅਸੀਂ ਉਹਨੂੰ ਲੈ ਕੇ ਅੱਗੇ ਚੱਲਾਂਗੇ। ਉਹਦੇ ਨਾਲ ਨਾਲ ਅਸੀਂ ਆਪਣੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦਾ, ਉਹਦੇ ਨਾਲ ਸਾਡੇ national general secretary doctor Sanjeev Pathak ji ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਮਾਈਕਰੋ ਮੈਨੇਜਮੈਂਟ ਕਰਕੇ ਇਤਨਾ ਵੱਡਾ ਜੋ ਇਲੈਕਸ਼ਨ ਅੱਛਾ ਤਰੀਕੇ ਨਾਲ ਲੜਿਆ ਹੈ ਔਰ ਸਾਰੇ ਚੇਅਰਮੈਨ ਸਾਹਿਬਾਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ ਔਰ ਮੈਂਬਰ ਲੋਕ ਸਭਾ ਪਾਰਲੀਮੈਂਟ ਦੇ ਐਮਪੀ ਸਾਹਿਬ, ਸਾਰਿਆਂ ਨੇ, ਵਲੰਟੀਅਰ ਸਾਹਿਬਾਨ ਨੇ ਜੋ ਮਿਹਨਤ ਕੀਤੀ ਹੈ, ਮੈਂ ਤੇ ਇੱਕ ਐਗਜ਼ਾਮਪਲ ਪੇਸ਼ ਕੀਤੀ ਹੈ ਔਰ ਬਾਕੀਆਂ ਪਾਰਟੀਆਂ ਵਾਸਤੇ ਵੀ ਇੱਕ ਐਗਜ਼ਾਮਪਲ ਹੈ ਕਿ ਉਹਨਾਂ ਨੂੰ ਸਾਡੀ ਪਾਰਟੀ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਵਰਕਰ ਕੰਮ ਕਰਦਾ ਹੈ ਔਰ ਕਿਵੇਂ ਆਪਣੀ ਪਾਰਟੀ ਵਾਸਤੇ ਡਿਵੋਟੀ ਹੈ, ਨਿਸਵਾਰਥ ਸੇਵਾ ਕੀਤੀ ਹੈ। ਬਾਕੀ ਜਿਹੜੇ ਪਾਰਟੀਆਂ ਸਾਡੇ ਤੇ ਕਹਿੰਦੀਆਂ ਹਨ ਕਿ 15,000 ਤੋਂ 45,000 ਕਿਵੇਂ ਹੋਣਗੇ, ਉਹਨਾਂ ਨੂੰ ਅੱਜ ਬਾਕੀ ਪਤਾ ਲੱਗ ਜਾਏਗਾ ਕਿ 15,000 ਤੋਂ 45,000 ਨਹੀਂ, ਅਸੀਂ 52,000 ਕਰ ਦਿੱਤਾ ਹੈ। ਸੋ ਇਸ ਕਰਕੇ ਇਹ ਸਾਰਾ ਜਨਤਾ ਦਾ ਮੈਂਡੇਟ ਹੈਗਾ। ਜਨਤਾ ਪਾਰਟੀ ਦੀਆਂ ਨੀਤੀਆਂ ਉੱਪਰ ਅੱਜ ਵੀ ਉਹਨਾਂ ਨੇ ਜਿਵੇਂ ਕਿਹਾ ਅਰੋੜਾ ਜੀ ਨੇ, ਮਾਨ ਸਾਹਿਬ ਦੀਆਂ ਨੀਤੀਆਂ ਉੱਪਰ ਕੀਤੇ ਕੰਮਾਂ ਉੱਪਰ ਅੱਜ ਜਨਤਾ ਨੇ ਮੋਹਰ ਲਗਾ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਦਾਂ ਹੀ ਹੋਏਗਾ। ਵਨ ਸਾਈਡਡ ਆਮ ਆਦਮੀ ਪਾਰਟੀ ਜਿੱਤ ਹੋਏਗੀ ਔਰ jalandhar ਕਾਰਪੋਰੇਸ਼ਨ ਜੋ ਹੈ, ਇੱਥੋਂ ਦਾ ਮੇਅਰ ਜੋ ਹੈ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਇੱਥੋਂ ਸਾਫ਼ ਨਜ਼ਰ ਆ ਰਿਹਾ ਹੈ ਅੱਜ ਦੇ ਨਤੀਜਿਆਂ ਤੋਂ। ਤੁਹਾਡਾ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਭਾਰਤ, ਜੈ ਹਿੰਦ।
ਗੌਰਵ ਚੱਬੇਵਾਲ ਸਾਹਿਬ।
ਬਹੁਤ ਬਹੁਤ ਮੁਬਾਰਕ ਮੋਹਿੰਦਰ ਭਗਤ ਜੀ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਤੇ ਮੈਂ ਬਹੁਤ ਧੰਨਵਾਦੀ ਹਾਂ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ, ਔਰ ਸਾਡੇ ਸੰਗਠਨ ਦਾ ਔਰ ਸਾਡੇ ਸੰਗਠਨ ਦੇ ਇੰਚਾਰਜ ਸੰਦੀਪ ਪਾਠਕ ਜੀ, ਉਹਨਾਂ ਦੁਆਰਾ ਜਿੱਥੇ ਬਹੁਤ ਸਾਰੀ ਮਿਹਨਤ ਕੀਤੀ ਗਈ, ਸਾਡੇ ਸਾਰੇ ਸਾਥੀਆਂ ਵੱਲੋਂ, ਐਮਐਲਏ ਸਾਹਿਬਾਨ ਵੱਲੋਂ, ਕੈਬਨਿਟ ਮਿਨਿਸਟਰਸ ਵੱਲੋਂ ਬਹੁਤ ਕੰਮ ਕੀਤਾ ਗਿਆ। ਮੈਂ ਸਮਝਦਾ ਕਿ ਇਸ ਤੋਂ ਇਲਾਵਾ ਦੋ ਬੜੇ ਇੰਪੋਰਟੈਂਟ ਪਹਿਲੂ ਜਿਹੜੇ ਮੈਂ ਅਰੋੜਾ ਜੀ ਨੇ ਵੀ ਪਹਿਲਾਂ ਡਿਸਕਸ ਕੀਤੇ ਆ ਕਿ ਦੋ ਬੜੇ ਟਰਨਿੰਗ ਪੁਆਇੰਟਸ ਰਹੇ। ਮਾਨਯੋਗ ਮੁੱਖ ਮੰਤਰੀ punjab ਦਾ ਆਪਣਾ ਘਰ ਸ਼ਿਫਟ ਕਰਨਾ, ਦੁਆਬੇ ਚ ਆ ਕੇ ਡੇਰੇ ਲਾਣੇ, jalandhar ਚ ਆ ਕੇ ਡੇਰੇ ਲਾਣੇ, ਬਹੁਤ ਵੱਡਾ ਇੱਕ ਟਰਨਿੰਗ ਪੁਆਇੰਟ ਰਿਹਾ। ਔਰ ਉਹਨਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਪ੍ਰਚਾਰ ਕਰਨਾ ਔਰ ਇੰਨੀ ਝੁਲਸਦੀ ਹੋਈ ਗਰਮੀ ਦੇ ਵਿੱਚ ਵੀ ਮਿਸਿਸ ਮਾਨ, ਉਹਨਾਂ ਦੇ ਸਾਥ ਸਮੁੱਚੇ ਪਰਿਵਾਰ ਵੱਲੋਂ ਜੋ ਪ੍ਰਚਾਰ ਕੀਤਾ ਗਿਆ, ਟਰਨਿੰਗ ਪੁਆਇੰਟ ਸੀ। ਔਰ ਦੂਸਰਾ ਸਭ ਤੋਂ ਵੱਡਾ ਟਰਨਿੰਗ ਪੁਆਇੰਟ ਜੋ ਲਾਹੇਵੰਦ ਪਾਰਟੀ ਲਈ ਸਾਬਤ ਹੋਇਆ, ਉਹ ਸਾਡੇ ਉਮੀਦਵਾਰ ਦੀ ਚੋਣ ਕਰਨਾ। ਔਰ ਮੋਹਿੰਦਰ ਭਗਤ ਜੀ ਦੀ ਜੋ ਚੋਣ ਜਿਸ ਤਰੀਕੇ ਦੇ ਨਾਲ ਕੀਤੀ ਗਈ, ਜਿਸ ਸੋਚ ਦੇ ਨਾਲ ਕੀਤੀ ਗਈ, ਉਹ ਕਾਬਲੇ ਤਾਰੀਫ ਹੈ। ਕਿਉਂਕਿ ਮੈਂ ਇਹ ਸਮਝਦਾ ਕਿ ਜੇਕਰ ਇੱਕ ਲਾਈਨ 'ਚ ਇਹਨੂੰ ਕਹਿਣਾ ਹੋਵੇ ਤੇ ਇਹ ਨੇਕੀ ਦੀ ਬਦੀ ਉੱਤੇ ਜਿੱਤ। ਲੋਕਾਂ ਨੇ ਬਦ ਤੇ ਬਦੀ ਨੂੰ ਨਕਾਰਿਆ, ਲੋਕਾਂ ਨੇ ਸ਼ੀਤਲ ਅੰਗੁਰਾਲ ਤੇ ਰਿੰਕੂ ਵਰਗੇ ਲੀਡਰਾਂ ਨੂੰ ਨਕਾਰਿਆ ਔਰ ਭਗਤ ਜੀ ਵਰਗੇ ਸ਼ਰੀਫ ਵਿਅਕਤੀ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਮੈਂ ਸਮਝਦਾ ਕਿ ਇਹ ਪਾਰਟੀ ਲਈ ਇੱਕ ਬੜਾ ਕੈਟਾਲਿਸਟ ਦਾ ਜਿਹੜਾ ਕੰਮ ਕਰੇਗਾ। ਸੋ ਪਾਰਟੀ ਲਈ ਬਹੁਤ ਲਾਹੇਵੰਦ, ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ punjab ਹੋਰ ਉਤਸ਼ਾਹ ਦੇ ਨਾਲ ਕੰਮ ਕਰਨਗੇ, ਚਾਹੇ ਉਹ ਨੌਕਰੀਆਂ ਦੀ ਗੱਲ ਹੋਵੇ ਔਰ ਚਾਹੇ ਆਪਾਂ ਬਿਜਲੀ ਦੇ ਬਿੱਲ ਜਿਹੜੇ ਅੱਜ ਮਾਫ ਕੀਤੇ ਆ, 90% ਤੋਂ ਵੀ ਜ਼ਿਆਦਾ ਜੋ ਰਾਹਤ ਮਿਲੀ ਹੈ, ਉਹ ਲੋਕਾਂ ਨੇ ਬਿਲਕੁਲ ਉਹ ਲੋਕਾਂ ਦੇ ਜ਼ਿਹਨ 'ਚ ਹੈ। ਸੋ ਇਸ ਕਰਕੇ ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਸਾਹਿਬ ਨੂੰ ਦਿੰਦਾ ਔਰ ਦੂਸਰਾ ਮੈਂ ਵੈਸਟ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ, ਦੁਆਬੇ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਉਹ ਪੜ੍ਹੇ ਲਿਖੇ ਨੇ, ਉਹਨਾਂ ਦੀ ਸੋਚ ਬਹੁਤ ਅੱਛੀ ਹੈ ਔਰ ਉਹਨਾਂ ਦੀ ਸੋਚ ਦੇ ਸਦਕਾ ਮੈਂ ਸਮਝਦਾ ਕਿ punjab ਦੇ ਵਿੱਚ ਇੱਕ ਫਿਰ ਨਵੇਂ ਉਤਸ਼ਾਹ ਦੇ ਨਾਲ ਜਿਹੜਾ ਕੰਮ ਹੈ ਉਹ ਹੋਣ ਜਾ ਰਿਹਾ। ਸੋ ਬਹੁਤ ਬਹੁਤ ਮੁਬਾਰਕ, ਬਹੁਤ ਧੰਨਵਾਦ, thank you.
ਬਹੁਤ ਬਹੁਤ ਮੁਬਾਰਕਬਾਦ ਹੈ ਮੋਹਿੰਦਰ ਭਗਤ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਸਾਰੇ ਸੰਗਠਨ ਨੇ ਰਲ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਉਹਨਾਂ ਨੇ, ਉਹਨਾਂ ਦੇ ਪੂਰੇ ਪਰਿਵਾਰ ਨੇ ਇੱਥੇ ਖੁਦ ਬਹਿ ਕੇ ਦੁਆਬੇ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਮੁੱਖ ਮੰਤਰੀ ਜੀ ਨੇ ਵੀ ਮੁੱਖ ਮੰਤਰੀ ਪਹਿਲਾਂ ਬਹੁਤ ਘੱਟ ਜਿਹੜੇ ਕੋਈ ਦੁਆਬੇ ਦੇ ਵਿੱਚ ਪੈਂਦੇ ਸੀ ਔਰ ਉਸ ਚੀਜ਼ ਦਾ ਪ੍ਰਭਾਵ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਮਿਲਿਆ ਔਰ ਸਾਡੇ ਕੋਲ ਇੱਕ ਬਹੁਤ ਅੱਛੇ ਕੈਂਡੀਡੇਟ ਸੀਗੇ ਮੋਹਿੰਦਰ ਭਗਤ ਜੀ ਦਾ ਜਿਹੜਾ ਆਪਣਾ ਇੱਕ ਸ਼ਰਾਫਤ ਦਾ ਕੱਦ ਸੀਗਾ, ਉਹਦਾ ਵੀ ਪਾਰਟੀ ਨੂੰ ਬਹੁਤ ਐਡਵਾਂਟੇਜ ਮਿਲਿਆ। ਔਰ ਮੇਰੇ ਤੋਂ ਪਹਿਲਾਂ ਮੇਰੇ ਵਰਿਸ਼ਠ ਸਾਥੀ ਅਮਨ ਅਰੋੜਾ ਜੀ ਸਾਰੀ ਗੱਲ ਕਰ ਚੁੱਕੇ ਆ ਔਰ ਮੈਂ ਸਾਰੇ ਮੀਡੀਆ ਦਾ ਸਾਥੀਆਂ ਦਾ ਧੰਨਵਾਦ ਕਰਦਾ ਕਿ ਤੁਹਾਡਾ ਵੀ ਸਹਿਯੋਗ ਮਿਲਿਆ ਔਰ ਜਿਹੜੀ ਨੈਗੇਟਿਵਿਟੀ 2 ਸਾਲ ਦੇ ਅੰਦਰ ਇੱਥੇ ਦੇ ਐਮਐਲਏ ਸਾਹਿਬ ਨੇ ਕਾਇਮ ਕੀਤੀ ਸੀ, ਕਹਿੰਦੇ ਸੀ 15,000 ਤੋਂ 52,000, ਉਹ ਲੋਕਾਂ ਨੇ ਖੁਦ ਆ ਕੇ ਅੱਗੇ ਅੱਗੇ ਦੱਸਤਾ ਵੀ ਉਹ ਜਿਹੜੀ ਆਮ ਆਦਮੀ ਦੀ ਨੈਗੇਟਿਵਿਟੀ ਨਹੀਂ ਸੀ, ਉਹ ਮੁੱਖ ਮੰਤਰੀ ਜੀ ਦੀ ਨੈਗੇਟਿਵਿਟੀ ਨਹੀਂ ਸੀ, ਉਹ ਸਪੈਸ਼ਲ ਤੌਰ ਤੇ ਕੋਈ ਆਪਣੀ ਵਿਧਾਨ ਸਭਾ 'ਚ ਉਹਨਾਂ ਦੀ ਆਪਣੀ ਜਿਹੜੀ ਨਕਾਰਾਤਮਕ ਛਵੀ ਸੀ, ਉਹਦੇ ਕਰਕੇ ਨੁਕਸਾਨ ਸੀਗਾ। ਸੋ ਮੈਂ ਬਹੁਤ ਬਹੁਤ ਮਹਿੰਦਰ ਭਗਤ ਜੀ ਨੂੰ ਬਹੁਤ ਦੁਬਾਰਾ ਇੱਕ ਵਾਰੀ ਕੰਗ੍ਰੈਚੁਲੇਸ਼ਨਸ ਕਰਦਾ ਔਰ ਮਾਨ ਸਾਹਿਬ ਨੂੰ ਔਰ ਖਾਸ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਪਾਲਿਸੀਆਂ ਹੈਗੀਆਂ ਪੂਰੇ ਭਾਰਤ ਵਰਸ਼ ਦੇ ਲਈ, ਉਹ ਜਿਹੜੀਆਂ ਤੁਹਾਨੂੰ ਜਲਦ ਹੀ ਸਾਰੇ ਹਿੰਦੁਸਤਾਨ 'ਚ ਨਜ਼ਰ ਆਉਣਗੀਆਂ। ਬਹੁਤ ਬਹੁਤ ਧੰਨਵਾਦ।
2 ਮਿੰਟ ਟੀਨੂ ਜੀ, ਲਓ ਜੀ ਟੀਨੂ ਜੀ, ਕਰ ਲਓ, ਕਰ ਲਓ, ਕੋਈ ਨਹੀਂ, ਬਸ ਧੰਨਵਾਦ ਹੀ ਕਰ ਦੋ ਆਪਾਂ।
ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਪਹਿਲਾਂ ਵੀ ਇਲੈਕਸ਼ਨ 'ਚ ਸਾਡੀਆਂ ਪੀਸੀ ਵਿੱਚ ਪਧਾਰਦੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਖਾਸ ਕਰਕੇ ਤੁਹਾਨੂੰ ਵੀ ਮੁਬਾਰਕਾਂ, ਜਲੰਧਰ ਵੈਸਟ ਦੇ ਲੋਕਾਂ ਨੂੰ ਮੁਬਾਰਕਾਂ ਕਿ ਸ਼੍ਰੀ ਮਹਿੰਦਰ ਭਗਤ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ। ਤੇ ਮੈਂ ਵਿਸ਼ੇਸ਼ ਮੁਬਾਰਕਬਾਦ ਵੀ ਦਿੰਦਾ ਭਗਤ ਜੀ ਨੂੰ। ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਜੀ ਦਾ ਬਹੁਤ ਬਹੁਤ ਧੰਨਵਾਦ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਂਸਦ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ ਕੈਬਨਿਟ ਮਿਨਿਸਟਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਅਸਲ 'ਚ ਜਿਹੜੇ ਪੁਆਇੰਟਸ ਉਹਨਾਂ ਨੇ ਕਹੇ ਆ, ਉਹ ਤਾਂ ਬਿਲਕੁਲ ਦਰੁਸਤ ਨੇ। ਮਾਨਯੋਗ ਮੁੱਖ ਮੰਤਰੀ ਜੀ ਤੇ ਵਿਸ਼ਵਾਸ ਕੀਤਾ, ਇਹ ਵਿਸ਼ਵਾਸ ਦੀ ਜਿੱਤ ਹੈ, ਫੇਥ ਦੀ ਜਿੱਤ ਹੈ। ਇਹ ਜਿਨ੍ਹਾਂ ਨੇ ਪਿਛਲੇ 7 ਸਾਲਾਂ ਤੋਂ ਇਸ ਇਲਾਕੇ ਨੂੰ ਮਾੜੀਆਂ ਐਕਟੀਵਿਟੀਜ਼ ਦਾ ਕੇਂਦਰ ਬਿੰਦੂ ਬਣਾ ਕੇ ਰੱਖਿਆ, ਇਹ ਉਹਨਾਂ ਦੀ ਹਾਰ ਹੈ। ਤੇ ਅਸੀਂ ਯੂਨਾਈਟਿਡ ਫੇਸ ਪੇਸ਼ ਕੀਤਾ ਲੋਕਾਂ ਦੇ ਅੰਦਰ। ਆਮ ਆਦਮੀ ਪਾਰਟੀ ਇਕੱਠੀ ਹੋ ਕੇ ਲੜੀ ਹੈ, ਇਕਜੁੱਟ ਹੋ ਕੇ ਲੜੀ ਹੈ। ਵਲੰਟੀਅਰ ਤੋਂ ਲੈ ਕੇ ਉੱਪਰਲੇ ਨੇਤਾਵਾਂ ਤੱਕ ਅਸੀਂ ਇਕੱਠੇ ਹੋ ਕੇ ਲੜੇ ਹਾਂ, ਇਹ ਉਹਦੀ ਜਿੱਤ ਹੈ। ਸੋ ਜੋ ਵਿਸ਼ਵਾਸ ਜਨਤਾ ਨੇ ਸਾਡੇ ਵਿੱਚ ਦਿਖਾਇਆ, ਅਸੀਂ ਇਮਾਨਦਾਰੀ ਨਾਲ, ਮਿਹਨਤ ਨਾਲ ਉਹਨਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਤੇ ਲੋਕਾਂ ਦੇ ਜਿਹੜੇ ਕੰਮ ਆ ਬਿਲਕੁਲ ਅਸੀਂ ਕਰਾਵਾਂਗੇ। ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸੋ ਬਹੁਤ ਬਹੁਤ ਧੰਨਵਾਦ ਜੀ, thank you.
ਅੱਛਾ, ਇੱਧਰ ਇਹਨਾਂ ਨਾਲ ਹੈ।
ਚੋਣ ਵਾਅਦਾ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ।
ਸੋ ਵੱਡੀ ਜਿੱਤ ਦੇ ਬਾਅਦ ਆਮ ਆਦਮੀ ਪਾਰਟੀ ਬਾਗੋ ਬਾਗ ਨਜ਼ਰ ਆ ਰਹੀ ਹੈ। ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਜਲੰਧਰ ਵੈਸਟ ਦੇ ਵੋਟਰਾਂ ਦਾ ਧੰਨਵਾਦ ਕੀਤਾ ਗਿਆ ਤੇ ਆਖਿਰਕਾਰ ਕਿਸ ਤਰੀਕੇ ਦੇ ਨਾਲ ਜਲੰਧਰ ਵੈਸਟ ਦੇ ਵਿੱਚ ਲੋਕਾਂ ਦੇ ਕੰਮ ਕੀਤੇ ਜਾਣਗੇ, ਵਿਕਾਸ ਕੀਤਾ ਜਾਵੇਗਾ, ਉਹ ਰੋਡ ਮੈਪ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਾਂਝਾ ਕੀਤਾ ਗਿਆ। ਦਰਅਸਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੋਹਿੰਦਰ ਭਗਤ ਵੱਡੇ ਮਾਰਜਨ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ। 37,325 ਵੋਟਾਂ ਦੇ ਫਰਕ ਦੇ ਨਾਲ ਮੋਹਿੰਦਰ ਭਗਤ ਦੇ ਵੱਲੋਂ ਜਿੱਤ ਦਰਜ ਕੀਤੀ। ਹਾਲਾਂਕਿ 2022 ਦੇ ਵਿੱਚ ਜਦੋਂ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਨੂੰ ਜਿੱਤੇ ਸਨ ਤਾਂ ਉਹ ਮਾਰਜਨ ਜਿਹੜਾ ਕਿ 4253 ਵੋਟਾਂ ਦਾ ਸੀਗਾ ਤੇ ਉਹ ਵੱਧ ਕੇ 37,325 ਵੋਟਾਂ ਤੱਕ ਪਹੁੰਚ ਗਿਆ। ਸ਼ੀਤਲ ਅੰਗੁਰਾਲ ਜਿਹੜੇ ਕਿ ਇਸ ਵਾਰ ਬੀਜੇਪੀ ਦੇ ਉਮੀਦਵਾਰ ਸਨ, ਦੂਜੇ ਨੰਬਰ ਤੇ ਰਹੇ, 17,921 ਵੋਟਾਂ ਹਾਸਲ ਹੋਈਆਂ। ਕਾਂਗਰਸ ਪਾਰਟੀ ਦੇ ਉਮੀਦਵਾਰ ਸੁਰਿੰਦਰ ਕੌਰ ਤੀਜੇ ਨੰਬਰ ਤੇ ਰਹੇ, 16,757 ਵੋਟਾਂ ਹੀ ਮਿਲੀਆਂ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਰਜੀਤ ਕੌਰ ਮਹਿਜ਼ 1242 ਵੋਟਾਂ ਹੀ ਹਾਸਲ ਕਰ ਸਕੇ, ਜ਼ਮਾਨਤ ਤੱਕ ਵੀ ਜ਼ਬਤ ਹੋ ਗਈ। ਅਕਾਲੀ ਦਲ ਦੇ ਉਮੀਦਵਾਰ ਦੀ ਵੀ ਜ਼ਮਾਨਤ ਜ਼ਬਤ ਹੋਈ ਹੈ, ਬੀਐਸਪੀ ਦੇ ਉਮੀਦਵਾਰ ਦੀ ਵੀ ਜ਼ਮਾਨਤ ਜ਼ਬਤ ਹੋਈ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਐਸਪੀ ਨੂੰ ਸਮਰਥਨ ਦਿੱਤਾ ਗਿਆ ਸੀਗਾ। ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸਨ ਸੁਰਜੀਤ ਕੌਰ, ਉਹਨਾਂ ਤੋਂ ਸਮਰਥਨ ਵਾਪਸ ਲੈ ਲਿਆ ਗਿਆ। ਮਹਿਜ਼ 1242 ਵੋਟਾਂ ਸੁਰਜੀਤ ਕੌਰ ਨੂੰ ਹਾਸਲ ਹੋਈਆਂ ਤੇ ਵੱਡੀ ਜਿੱਤ ਦਰਜ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਆਮ ਆਦਮੀ ਪਾਰਟੀ। ਹਾਲਾਂਕਿ 2024 ਦੇ ਲੋਕ ਸਭਾ ਚੋਣ ਨਤੀਜਿਆਂ ਦੀ ਗੱਲ ਕੀਤੀ ਜਾਵੇ ਤਾਂ ਜਲੰਧਰ ਵੈਸਟ ਤੋਂ ਜਿਹੜੇ ਕਿ ਚਰਨਜੀਤ ਚੰਨੀ ਅੱਗੇ ਰਹੇ ਸਨ, ਜਿੱਤਣ ਦੇ ਵਿੱਚ ਕਾਮਯਾਬ ਰਹੇ ਸਨ। ਕਰੀਬ 44,000 ਜਿਹੜੀਆਂ ਕਿ ਵੋਟਾਂ ਮਿਲੀਆਂ ਸਨ, ਪਰ ਇਸ ਵਾਰ ਮਹਿਜ਼ 40 ਦਿਨਾਂ ਦੇ ਵਿੱਚ ਹੀ ਕਾਂਗਰਸ 44,000 ਤੋਂ 16,000 ਤੇ ਪਹੁੰਚ ਗਈ।